ਹੁਸ਼ਿਆਰਪੁਰ ਦੇ ਅਧੀਨ ਪੈਂਦੇ ਗੜਦੀਵਾਲਾ ਤੋਂ ਇਹ ਦੁਖਦ ਖਬਰ ਸਵੇਰੇ ਸਾਰ ਸਾਰੇ ਲੋਕਾਂ ਦੇ ਕੰਨਾਂ ਦੇ ਵਿੱਚ ਪਈ ਕਿ ਕਿੰਜ 18 ਸਾਲ ਦੀ ਗੁਰਲੀਨ ਨੂੰ ਉਸ ਦੀ ਮਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਸੜਕ ਤੋਂ ਕੋਈ ਝਾੜੀਆਂ ਤੱਕ ਖਿੱਚ ਕੇ ਲੈ ਗਿਆ ਤੇ ਉਸ ਤੋਂ ਬਾਅਦ ਉਸ ਦੀ ਜਾਨ ਲੈ ਲਈ। ਦੁਖਦ ਘਟਨਾ ਗੁਰਲੀਨ ਕੌਰ ਦੇ ਨਾਲ ਵਾਪਰੀ ਹੈ ਤੇ ਇਸ ਸਾਰੀ ਘਟਨਾ ਨੂੰ ਅੰਜਾਮ ਦੇਣ ਵਾਲਾ ਪਲਵਿੰਦਰ ਸਿੰਘ, ਜੋ ਕਿ ਪਹਿਲਾਂ ਤੋਂ ਹੀ ਨਾ ਸਿਰਫ ਕੁੜੀ ਦਾ ਸਗੋਂ ਪਰਿਵਾਰ ਵਾਲਿਆਂ ਦਾ ਵੀ ਜਾਣਕਾਰ ਸੀ। ਇਸ ਘਟਨਾ ਦੇ ਵਾਪਰਨ ਤੋਂ ਬਾਅਦ ਗੁਰਲੀਨ ਦੀ ਮਾਂ ਮਨਦੀਪ ਕੌਰ ਦੇ ਵੱਲੋਂ ਆਪਣੇ ਬਿਆਨ ਪੁਲਿਸ ਦੇ ਸਾਹਮਣੇ ਦਰਜ ਕਰਵਾਏ ਗਏ ਅਤੇ ਉਹਨਾਂ ਦੱਸਿਆ ਕਿ ਕਿੰਜ ਉਹ ਆਪਣੀ ਧੀ ਨੂੰ 12ਵੀਂ ਪਾਸ ਕਰਨ ਤੋਂ ਬਾਅਦ ਕੰਪਿਊਟਰ ਕੋਰਸ ਦੇ ਲਈ ਉਹਨਾਂ ਨੇ ਲਗਵਾਇਆ ਹੋਇਆ ਸੀ। ਟੋਲ ਪਲਾਜ਼ੇ ਦੇ ਕੋਲ ਖੁਦ ਹੀ ਮਾਂ ਉਸ ਨੂੰ ਛੱਡ ਕੇ ਆਉਂਦੀ ਸੀ ਅਤੇ ਉੱਥੋਂ ਵਾਪਸ ਘਰ ਲੈ ਕੇ ਜਾਂਦੀ ਸੀ। ਐਨ ਉਸੇ ਮੌਕੇ ਤੇ ਜਦੋਂ ਕੁੜੀ ਬੱਸ ਦੇ ਵਿੱਚੋਂ ਉਤਰੀ ਹੈ, ਉਸ ਦਾ ਪਿੱਛਾ ਇੱਕ ਮੋਟਰਸਾਈਕਲ ਤੇ ਸਵਾਰ ਮਾੜਾ ਮੁੰਡਾ ਕਰ ਰਿਹਾ ਸੀ, ਜਿਸ ਦਾ ਨਾਮ ਪਲਵਿੰਦਰ ਸਿੰਘ ਹੈ। ਮਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਉਹ ਉਸ ਨੂੰ ਘੜੀਸ ਕੇ ਝਾੜੀਆਂ ਦੇ ਵਿੱਚ ਲੈ ਗਿਆ ਅਤੇ ਉੱਥੇ ਹੀ ਉਸ ਦੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇਹਨਾਂ ਕੁਝ ਹੀ ਚੰਦ ਮਿੰਟਾਂ ਦੇ ਵਿੱਚ ਮਾਂ ਮਨਦੀਪ ਕੌਰ ਨੇ ਰੌਲਾ ਪਾ ਕੇ ਲੋਕਾਂ ਤੇ ਪਿੰਡ ਵਾਲਿਆਂ ਨੂੰ ਇਕੱਠਾ ਤਾਂ ਕਰ ਲਿਆ, ਪਰ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਆਪਣੀ ਧੀ ਨੂੰ ਬਚਾ ਨਹੀਂ ਪਾਏ। ਧੀ ਦੀਆਂ ਗਰਦਨ ਅਤੇ ਬਾਕੀ ਦੇ ਸਰੀਰ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੋਇਆ ਸੀ ਅਤੇ ਇਹ ਸਾਰੀ ਘਟਨਾ ਇਸ ਕਰਕੇ ਵਾਪਰੀ ਹੈ ਕਿ ਪਲਵਿੰਦਰ ਇਸ ਕੁੜੀ ਦੇ ਨਾਲ, ਗੁਰਲੀਨ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਜਿਸ ਦੇ ਚਲਦੇ ਹੋਏ ਬੀਤੇ ਦਿਨੀ ਉਸ ਦੇ ਘਰ ਆਪਣੇ ਮਾਪਿਆਂ ਨੂੰ ਲੈ ਕੇ ਉਹ ਰਿਸ਼ਤਾ ਵੀ ਲੈ ਕੇ ਗਿਆ ਸੀ, ਪਰ ਕੁੜੀ ਸਮੇਤ ਉਸ ਦੇ ਪਰਿਵਾਰ ਵਾਲਿਆਂ ਨੇ ਇਸ ਰਿਸ਼ਤੇ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਪਲਵਿੰਦਰ ਨੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ। ਗੁਰਲੀਨ ਦੀ ਜਾਨ ਜਾਣ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰ ਬੇਹੱਦ ਦੁਖੀ ਨੇ ਅਤੇ ਉਹ ਮਾਂ ਡੂੰਘੇ ਸਦਮੇ ਦੇ ਵਿੱਚ ਹੈ, ਜਿਸ ਨੇ ਆਪਣੇ ਅੱਖੀਂ ਆਪਣੇ ਅੱਖਾਂ ਦੇ ਸਾਹਮਣੇ ਧੀ ਦੇ ਨਾਲ ਅਜਿਹੀ ਮਾੜੀ ਘਟਨਾ ਨੂੰ ਹੁੰਦੇ ਦੇਖਿਆ। ਫਿਲਹਾਲ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਵੀ ਕੀ ਕੁਝ ਦੱਸਿਆ ਗਿਆ ਹੈ, ਉਹ ਜਾਣ ਲੈਂਦੇ ਹਾਂ ਤੇ ਨਾਲ ਹੀ ਪੁਲਿਸ ਨੇ ਇਸ ਮੁੰਡੇ ਨੂੰ ਜਦੋਂ ਹਿਰਾਸਤ ਦੇ ਵਿੱਚ ਲਿਆ, ਜਾਂਚ ਪੜਤਾਲ ਦੇ ਵਿੱਚ ਉੱਥੇ ਕੀ ਕੁਝ ਸਾਹਮਣੇ ਆਇਆ, ਜਾਣਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਸੋਗ ਦੀ ਲਹਿਰ ਜਿਹੜੀ ਦੌੜੀ ਸ਼ਾਮ ਦੇ ਕਿ ਇੱਕ ਨੌਜਵਾਨ ਲੜਕੀ ਜਿਹੜੀ ਸੀ, ਉਹਦੀ ਚਾਕੂ ਮਾਰ-ਮਾਰ ਉਹਦੀ ਹੱਤਿਆ ਕਰ ਦਿੱਤੀ ਗਈ ਹੈ ਬੜੀ ਬੇਰਹਿਮੀ ਦੇ ਨਾਲ। ਤੇ ਬਾਕੀ ਜਿਹੜਾ ਇੱਕ ਪਰਿਵਾਰ, ਜਿਹੜਾ ਸਾਦਾ ਜਿਹਾ ਪਰਿਵਾਰ ਆ ਤੇ ਜਿਹੜਾ ਆਪਣਾ ਦਿਹਾੜੀ ਟੱਪਾ ਕਰਕੇ ਘਰ ਗੁਜ਼ਾਰਾ ਕਰਦਾ, ਤੇ ਅਚਾਨਕ ਜਿਹੜੀ ਉਹਨਾਂ ਦੀ ਨੌਜਵਾਨ ਲੜਕੀ ਜਿਹੜੀ ਗੜ੍ਹ ਕੰਪਿਊਟਰ ਸਿੱਖਣ ਜਾ ਰਹੀ ਸੀ, ਆਉਂਦੀ ਹੋਈ ਬੱਸੇ ਜਿਹੜੀ ਉਹਦੀ ਆ ਰੋਡ ਦੇ ਉੱਪਰੋਂ ਤੁਸੀਂ ਦੇਖ ਸਕਦੇ ਕਿੱਦਾਂ ਲਿਆ ਕੇ ਬੇਰਹਿਮੀ ਨਾਲ ਚਾਕੂ ਮਾਰ-ਮਾਰ ਉਹਦੀ ਹੱਤਿਆ ਕਰ ਦਿੱਤੀ ਗਈ। ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ, ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਤੇ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਤਾਂ ਜੋ ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣ। ਜਿਹੜਾ ਬੰਦਾ ਇਹੋ ਜਿਹਾ ਘਿਨਾਉਣਾ ਕੰਮ ਕਰੇ, ਉਹਦੀ ਰੂਹ ਕੰਬੇ, ਜਿਹੜੇ ਆਉਣ ਵਾਲਿਆਂ ਨੂੰ ਸਾਰਿਆਂ ਨੂੰ ਨਸੀਹਤ ਮਿਲੇ ਵੀ ਇੱਕ ਲੜਕੀ, ਨੌਜਵਾਨ ਲੜਕੀ ਜਿਵੇਂ ਬੇਰਹਿਮੀ ਦੇ ਨਾਲ ਮਾਰੀ, ਸਖਤ ਸਜ਼ਾਵਾਂ ਦੋਸ਼ੀਆਂ ਨੂੰ ਮਿਲਣੀਆਂ ਚਾਹੀਦੀਆਂ।
ਹਾਂਜੀ ਸਰ, ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਾਨੂੰ ਥਾਣਾ ਇਤਲਾਹ ਮਿਲੀ ਸੀਗੀ ਕਿ ਪਿੰਡ ਮਾਨਗੜ੍ਹ ਦੀ ਲੜਕੀ ਗੁਰਲੀਨ ਕੌਰ, ਡਾਟਰ ਆਫ ਮਨਜੀਤ ਸਿੰਘ, ਜਿਹਦੀ ਉਮਰ ਕਰੀਬ 18 ਸਾਲ ਤੇ ਪਲੱਸ 2 ਕਰਨ ਤੋਂ ਬਾਅਦ ਕੋਕਲਾ ਮਾਰਕੀਟ ਵਿੱਚ ਕੰਪਿਊਟਰ ਦਾ ਕੋਰਸ ਕਰਦੀ ਸੀਗੀ। ਘਰੋਂ ਇਹ ਕੋਈ 1:30 ਵਜੇ ਦੇ ਕਰੀਬ ਗਈ ਸੀਗੀ। 4:30 ਦੇ ਕਰੀਬ ਇਹਦੇ ਪਰਿਵਾਰ ਵਾਲਿਆਂ ਨੇ ਬਾਘਾ ਪੈਲਸ ਦੇ ਲਾਗੇ ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ ਤੇ ਡੈੱਡ ਬੋਡੀ ਪੁਲਿਸ ਨੇ ਜਿਹੜੀ ਕਬਜ਼ੇ 'ਚ ਲੈ ਲਈ ਆ ਤੇ ਮੋਹਤਬਰ ਬੰਦਿਆਂ ਦੇ ਜਿਹੜਾ ਇਹਨਾਂ ਦੇ ਜਿਹੜੇ ਪਰਿਵਾਰ ਦਾ ਬਿਆਨ ਹਾਸਲ ਕਰਕੇ ਜਿਹੜੀ ਕਾਰਵਾਈ ਕੀਤੀ ਜਾਊਗੀ। ਜਿਸ ਵਿਅਕਤੀ ਨੇ ਇਹਦਾ ਕਤਲ ਕੀਤਾ ਵਾ, ਉਹਨੂੰ ਵੀ ਕਾਬੂ ਕਰ ਲਿਆ ਸੀ।
ਕਾਬੂ ਕਰ ਲਿਆ ਗਿਆ। ਉਹਦਾ ਕਤਲ ਕਰਨ ਦਾ ਰੀਜ਼ਨ ਕੀ ਹੈ?
ਉਹ ਸਰ ਪੁੱਛਦੇ ਬਾਅਦ ਪਤਾ ਲੱਗੇਗਾ।
ਠੀਕ, ਧੰਨਵਾਦ।